ਖਬਰ ਅੰਮ੍ਰਿਤਸਰ ਦੇ ਜੋੜਾ ਫਾਟਕ ਦੇ ਨਜ਼ਦੀਕ spa ਸੈਂਟਰ ਦੀ ਹੈ, ਜਿੱਥੇ ਕਿ spa ਸੈਂਟਰ ਦੀ ਆੜ ਵਿੱਚ ਅੰਦਰ ਗੈਰ ਕਾਨੂੰਨੀ ਕੰਮ ਕਰਨ ਦੀ ਖਬਰ ਮਿਲਣ ਤੇ ਪੁਲਿਸ ਨੇ ਛਾਪਾ ਮਾਰਿਆ। ਛਾਪੇ ਦੌਰਾਨ spa ਸੈਂਟਰ ਦੇ ਅੰਦਰੋਂ ਕੁਝ ਮੁੰਡੇ ਕੁੜੀਆਂ ਨੂੰ ਹਿਰਾਸਤ ਵਿੱਚ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਅੰਮ੍ਰਿਤਸਰ ਦੇ ਜੋੜਾ ਫਾਟਕ ਨਜ਼ਦੀਕ spa ਸੈਂਟਰ ਦੇ ਉੱਪਰ ਗੈਰ ਕਾਨੂੰਨੀ ਕੰਮ ਚੱਲ ਰਿਹਾ ਸੀ, ਜਿਸ ਤੇ ਪੁਲਿਸ ਨੇ ਛਾਪੇਮਾਰੀ ਕਰਕੇ ਕਰੀਬ 6 ਕੁੜੀਆਂ ਅਤੇ ਕੁਝ ਮੁੰਡਿਆਂ ਨੂੰ spa ਸੈਂਟਰ ਦੇ ਅੰਦਰੋਂ ਬਰਾਮਦ ਕੀਤਾ। ਪੁਲਿਸ ਨੇ ਕਿਹਾ ਕਿ ਫਿਲਹਾਲ ਮਾਮਲੇ ਦੀ ਜਾਂਚ ਜਾਰੀ ਹੈ ਤੇ ਉਸ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।
Raid ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਜੀ।
ਜੋ ਅੱਗੇ ਜੋ ਆਊਗਾ, ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋ ਗਈ, 3 ਘੰਟੇ ਤੋਂ ਲਗਾਤਾਰ ਰੇਡ ਕਰ ਰਹੇ ਹੋ,
ਸਰ,
ਚੱਲ ਰਹੀ ਆ
ਕੀ ਮਿਲਿਆ?
ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਜੀ। ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਅਰੇ police ਨੂੰ ਇਤਲਾਹ ਕੀ ਮਿਲੀ ਜੀ ਇੱਥੇ?
ਕਿੰਨੇ ਲੜਕੇ ਲੜਕੀਆਂ ਹੈਗੀਆਂ ਜੀ?
ਇਤਲਾਹ ਕੀ ਮਿਲੀ police ਨੂੰ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼,
ਹਾਂਜੀ,
ਹਾਂਜੀ।
ਉਹਦੇ ਬਾਰੇ raid ਕੀਤਾ ਹੈ।
ਕਿੰਨੇ ਜੋੜੇ ਸਰ
ਜਦੋਂ ਚੈਕਿੰਗ ਕੀਤੀ ਗਈ, ਕੀ ਕੁਝ ਬਰਾਮਦ ਹੋਇਆ ਜੀ?
ਅਜੇ ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ।
ਸਿਮਰਨ ਥੱਲੇ ਕਰ, ਸਿਮਰਨ ਥੱਲੇ ਕਰ।
ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
salon ਐਂਡ spa ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ।
ਉਹ ਇਸੇ ਕਰਕੇ ਤਾਂ raid ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ, ਸਿਮਰਨ ਥੱਲੇ ਕਰ ਲਾ ਤੂੰ।
ਵੈਰੀਫਾਈ ਕਰਕੇ ਜਿਹੜੀ ਹੋਊਗੀ, ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ ਬਾਹਰ ਗਾਹਕ?
ਸਰ, ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ?
ਕਿਸ ਤਰ੍ਹਾਂ?
ਪੈਸੇ ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇੱਥੇ?
ਪੈਸੇ ਉਹਨਾਂ ਕੋਲ ਹੈਗੇ ਯਾਰ, ਰਿਕਵਰ ਹੋਏ ਆ।
ਉਹ ਸਿਮਰਨ ਥੱਲੇ ਕਰ।
ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਸੀ ਧੰਦਾ? ਕਿੰਨੀ ਦੇਰ ਤੋਂ ਚੱਲ ਰਿਹਾ?
ਇਲੀਗਲ ਕਿਹੜਾ ਕੰਮ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਜੋੜੇ ਬਰਾਮਦ ਹੋਏ ਆ ਜੀ ਅੰਦਰੋਂ ਕਮਰੇ ਚੋਂ?
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, ਚਾਰ ਪੰਜ ਲੜਕੇ ਆ।
ਕਿੰਨੇ ਸਮੇਂ ਤੋਂ ਸਰ salon ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਇਹਨੂੰ ਮੈਨੂੰ ਲੱਗਾ ਇਹ ਤਾਂ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਸਰ, ਜਿਹੜੀਆਂ ਲੜਕੀਆਂ ਉੱਥੋਂ ਦੀਆਂ ਸੀ?
ਸਰ, ਲੜਕੀਆਂ ਲੋਕਲ ਨੇ?
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਹੈਗੀਆਂ ਨੇ?
ਨਹੀਂ, ਵਿਦੇਸ਼ੀ ਕੋਈ ਨਹੀਂ, Local,
ਸਰ, ਲੜਕੀਆਂ ਲੋਕਲ ਨੇ?
sir, ਨਕਦੀ ਕਿੰਨੀ ਬਰਾਮਦ ਹੋਈ ਮੌਕੇ ਤੋਂ?
ਲੋਕਲ, ਲੋਕਲ, ਲੋਕਲ।
ਨਕਦੀ ਕਿੰਨੀ ਬਰਾਮਦ ਹੋਈ?
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ।
ਸਰ, ਵਿਦੇਸ਼ੀ ਕਰੰਸੀ ਬਰਾਮਦ ਹੋਈ ਹੈ ਜੀ?
ਉਹ ਨਹੀਂ, ਕੁਝ ਨਹੀਂ ਆਇਆ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ। ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਸਰ, ਇਹਨਾਂ ਦੇ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਸੀ ਵੀ ਕਾਰਨ ਕੀ ਹੈ?
ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ, ਉਹ ਵੀ ਪਤਾ ਲੱਗ ਜੂਗਾ ਸਾਰਾ ਕੁਝ ਪਤਾ ਲੱਗ।
ਸਰ, ਇੱਕ ਗੱਲ ਹੈ, ਮੇਰੀ ਗੱਲ, ਇੱਕ ਲੜਕੀਆਂ ਦੀ ਏਜ ਗਰੁੱਪ ਕੀ ਹੈ, ਕਿੱਥੋਂ ਦੀਆਂ ਆਈਆਂ, ਵਿਦੇਸ਼ੀ ਨੇ ਕਿ ਲੋਕਲ?
ਇਹ ਇੱਥੋਂ ਦੀਆਂ ਲੋਕਲ ਨੇ।
ਏਜ ਗਰੁੱਪ ਕੀ ਹੈਗਾ sir?
ਤੇ ਕਿੰਨੀ ਦੇਰ ਤੋਂ ਇੱਥੇ ਆ ਰਹੀ ਹੈ ਜੀ ਇੱਥੇ?
ਉਹ ਤਾਂ ਅਜੇ ਪੁੱਛ ਰਹੇ ਆ ਉਹਨਾਂ ਨੂੰ, ਅੰਦਰ ਪੁੱਛਗਿੱਛ ਚੱਲ ਰਹੀ ਆ। ਜਦੋਂ ਪੁੱਛਗਿੱਛ ਕਰਾਂਗੇ, ਫਿਰ ਹੀ ਡਿਟੇਲ 'ਚ ਹੀ ਦੱਸਾਂਗੇ ਤੁਹਾਨੂੰ।
Sir, round about age ਕੀ ਹੈਗੀ ਹੈ ਸਰ?
information ਕੀ ਮਿਲੀ ਸੀ?
ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਧੰਦਾ ਹੁੰਦਾ ਵਾ।
ਸਰ, ਏਜ ਗਰੁੱਪ ਕੀ ਹੈ ਸਰ ਇਹਨਾਂ ਦਾ? ਏਜ ਗਰੁੱਪ ਕੀ ਹੋਏਗਾ?
ਬਾਲਗੀ ਨੇ,
ਨਾਲ ਕੀ?
ਬਾਲਗ।
ਗਰੀਬ ਬਾਲਗੀ ਨੇ।